ਵਧੀਆ ਮੁੰਡਿਆਂ ਨੇ ਦਿਖਾਇਆ ਸਾਨੂੰ ਨਸ਼ਿਆਂ ਬਾਰੇ।
ਮੈਂ ਪਿੰਡ ਜਲਵੇੜੇ ਦਾ ਸਰਪੰਚ ਤੇ ਅੱਜ ਜੋ ਨਾਟਕ ਹੋਇਆ ਤੇ ਬਹੁਤ ਹੀ ਰਿਐਲਿਟੀ ਵਾਲਾ ਨਾਟਕ ਸੀ ਤੇ ਮੁੰਡਿਆਂ ਦੀ ਐਕਟਿੰਗ ਦੇਖ ਕੇ ਤਾਂ ਮਤਲਬ ਮਜ਼ਾ ਹੀ ਆ ਗਿਆ।
ਨਾਟਕ ਬਹੁਤ ਵਧੀਆ ਸੀਗਾ। ਬਹੁਤ ਵਧੀਆ ਲੱਗਿਆ।
ਮੈਂ ਚਾਹੁੰਦਾ ਵੀ ਹਰ ਇੱਕ ਪਿੰਡ ਦੇ ਵਿੱਚ ਇਹ ਹੋਣਾ ਚਾਹੀਦਾ ਤੇ ਬਹੁਤ ਵਧੀਆ ਕਲਾਕਾਰ ਨੇ ਤੇ ਸਾਫ਼ ਸੁਥਰਾ ਨਾਟਕ ਹੈ।
ਆਪਾਂ ਨੂੰ
ਨਸ਼ੇ ਨਹੀਂ ਕਰਨੇ ਚਾਹੀਦੇ।
ਬਹੁਤ ਵਧੀਆ ਨਾਟਕ ਆ ਤੇ ਜਿਸ ਤੋਂ ਸਿੱਖਣ ਨੂੰ ਮਿਲਦਾ ਕਿ ਨਸ਼ੇ ਤੋਂ ਦੂਰ ਰਹੋ ਤੇ ਅੱਲਾਹ ਤਾਲਾ ਅੱਗੇ ਇਹੀ ਦੁਆ ਕਰਦਾ ਕਿ ਇਹ ਮੁੰਡੇ ਅੱਗੇ ਜਾ ਕੇ ਬਹੁਤ ਹੀ ਵਧੀਆ ਫਿਲਮਾਂ 'ਚ ਕੰਮ ਕਰਨ, ਐਕਟਿੰਗ ਥਰੂ ਕਰਨਗੇ। ਬਹੁਤ ਹੀ ਵਧੀਆ ਨਾਟਕ ਦੀ ਰਿਐਲਿਟੀ ਨਾਟਕ ਦੀ ਤੇ ਐਕਟਿੰਗ ਲਈ ਜੇ ਨੰਬਰ ਦਈਏ ਸੌ ਚੋਂ ਇੱਕ ਸੌ ਇੱਕ ਦਊਂਗਾ। ਬਹੁਤ ਵਧੀਆ ਨਾਟਕ ਸੀ।
ਅੱਜ ਪਿੰਡ ਜਲਵੇਹੜਾ ਵਿੱਚ Sarfarosh ਟੀਮ ਵੱਲੋਂ ਇੱਕ ਨਾਟਕ ਖੇਡਿਆ ਗਿਆ, ਜਿਸ ਦੇ ਵਿੱਚ ਨਸ਼ਿਆਂ ਦੇ ਵਿਰੁੱਧ ਪਿੰਡ ਵਾਲਿਆਂ ਨੂੰ ਅਵੇਅਰਨੈਸ ਕੀਤਾ ਤੇ ਇਹ ਜਿਹੜਾ ਨਾਟਕ ਹੈ ਪਿੰਡ ਪਿੰਡ, ਸ਼ਹਿਰ ਸ਼ਹਿਰ ਜ਼ਰੂਰ ਹੋਣਾ ਚਾਹੀਦਾ। ਜੋ ਵੀ ਇਹਨਾਂ ਮੁੰਡਿਆਂ ਨੇ ਐਕਟਿੰਗ ਕੀਤੀ ਆ, ਬਾ ਕਮਾਲ ਐਕਟਿੰਗ ਕੀਤੀ ਆ। ਪਰਮਾਤਮਾ ਇਹਨਾਂ ਨੂੰ ਹੋਰ ਤਰੱਕੀਆਂ ਬਖਸ਼ੇ।